ਆ ਕੱਲ ਪਰਸੋਂ ਦੀ ਗੱਲ ਆ, ਮੁੱਖ ਮੰਤਰੀ ਭਗਵੰਤ ਮਾਨ ਸਿੰਘ ਨੇ ਦਰਬਾਰ ਸਾਹਿਬ ਨਿੱਕੇ ਨਿੱਕੇ ਨਿਆਣੇ ਸਕੂਲਾਂ ਦੇ ਇਕੱਠੇ ਕਰਕੇ ਤੇ ਅਰਦਾਸ ਕਰਵਾਈ ਵੀ ਨਸ਼ਾ ਮੁਕਤ ਕਰ ਦਿਆਂਗੇ। ਠੀਕ ਹੈ ਭਾਈ, ਤੁਹਾਨੂੰ ਮੁਬਾਰਕ ਆ ਜੇ ਤੁਹਾਡੀ ਨੀਤ ਸਾਫ਼ ਆ ਤੇ। ਪਰ ਕੱਲੀ ਨਿਆਣਿਆਂ ਨੂੰ ਸਹੁੰ ਚੁਕਾ ਕੇ ਸਰਜੂ? ਸੋਚਣ ਵਾਲੀ ਗੱਲ ਆ ਵੀ ਜਿਨ੍ਹਾਂ ਨਿਆਣਿਆਂ ਨੂੰ ਪਤਾ ਹੀ ਕਿਸੇ ਗੱਲ ਦਾ ਨਹੀਂ, ਨਿਆਣਿਆਂ ਦੇ ਭਾਰ ਕਿਉਂ ਪਾਇਆ ਸਹੁੰ ਦਾ? ਜੇ ਸਹੁੰ ਚੁਕਾਉਣੀ ਆ ਦਰਬਾਰ ਸਾਹਿਬ ਖੜ ਕੇ, ਪਿੰਡਾਂ ਦੇ ਮੈਂਬਰ ਪੰਚਾਇਤਾਂ ਖੜੋ, ਪਿੰਡਾਂ ਦੇ ਸਰਪੰਚ ਖੜੋ, ਸ਼ਹਿਰਾਂ ਦੇ ਕੌਂਸਲਰ ਖੜੋ, ਬਲਾਕ ਸੰਮਤੀ ਦੇ ਚੇਅਰਮੈਨ ਖੜੋ, ਸਹੁੰ ਖਾਣ ਤੁਹਾਡੇ ਐਮਐਲਏ, ਸਹੁੰ ਖਾਣ ਤੁਹਾਡੇ ਐਮਪੀ, ਸਹੁੰ ਖਾਵੇ ਪੰਜਾਬ ਪੁਲਿਸ ਦੇ ਵੱਡੇ ਵੱਡੇ ਆਲਾ ਅਫਸਰ। ਮੁੱਖ ਮੰਤਰੀ ਸਾਹਿਬ ਜੇ ਹਿੰਮਤ ਰੱਖਦੇ, ਇਹਨਾਂ ਨੂੰ ਵੀ ਸਹੁੰ ਬਰਾਬਰ ਦੀ ਉੱਥੇ ਖਿਲਾਰ ਕੇ ਹੁਣ ਖਵਾਓ ਵੀ ਪੰਜਾਬ ਚੋਂ ਨਸ਼ਾ ਤੁਸੀਂ ਕੱਢਣਾ। ਤੁਸੀਂ ਨਿਆਣਿਆਂ ਦੇ ਅੱਗੇ ਲਾ ਕੇ ਤੇ ਨਿਆਣਿਆਂ ਕਿਹੜਾ ਨਸ਼ਾ ਵੇਖਿਆ, ਤੁਸੀਂ ਸਗੋਂ ਉਹਨਾਂ ਨੂੰ ਦੂਜੇ ਬੰਨੇ ਪਾ ਲਿਆ। ਨਿਆਣਿਆਂ ਦਾ ਕੋਈ ਸ਼ੌਂਕ ਹੈ? ਨਿਆਣੇ ਕਿਹੜੇ ਜੇਬਾਂ 'ਚ ਪਾਈ ਫਿਰਦੇ ਆ? ਸਿਸਟਮ ਤੇ ਤੁਹਾਡਾ ਜੇਬਾਂ 'ਚ ਪਾਈ ਫਿਰਦਾ। ਪੰਚਾਂ ਨੂੰ ਨਹੀਂ ਪਤਾ, ਸਰਪੰਚਾਂ ਨੂੰ ਨਹੀਂ ਪਤਾ, ਮੈਂਬਰਾਂ ਨੂੰ ਨਹੀਂ ਪਤਾ, ਕੌਂਸਲਰਾਂ ਨੂੰ ਨਹੀਂ ਪਤਾ, ਕੀ ਥਾਣੇ ਦੇ ਐਸਐਚਓ ਨੂੰ ਨਹੀਂ ਪਤਾ ਹੁੰਦਾ, ਕੀ ਜ਼ਿਲ੍ਹੇ ਦੇ ਐਸਐਸਪੀ ਨੂੰ ਨਹੀਂ ਪਤਾ ਹੁੰਦਾ ਪਿੰਡ 'ਚ ਕਿਹੜਾ।